ਅੱਜ ਮਾਨਸਾ ਦੇ ਵਿੱਚ ਵਪਾਰੀਆਂ ਦੇ ਵੱਲੋਂ ਮਾਨਸਾ ਬੰਦ ਦੀ ਕਾਲ ਦਿੱਤੀ ਗਈ ਹੈ। ਅੱਜ ਮਾਨਸਾ ਦੇ ਬਾਜ਼ਾਰ ਬੰਦ ਰਹਿਣਗੇ। ਦੱਸ ਦਈਏ ਕਿ ਬੀਤੇ ਦਿਨੀ ਸ਼ਹਿਰ ਦੇ ਵਿੱਚ ਤਿੰਨ ਥਾਵਾਂ ਤੇ ਗੋਲੀਬਾਰੀ ਹੋਈ ਸੀ। ਵੱਖ-ਵੱਖ ਥਾਵਾਂ ਤੇ ਤਿੰਨ ਵਪਾਰੀਆਂ ਦੇ ਉੱਪਰ ਗੋਲੀਆਂ ਚੱਲੀਆਂ ਸਨ। ਮੋਟਰਸਾਈਕਲ ਤੇ ਸਵਾਰ ਹੋ ਕੇ ਹਮਲਾਵਰ ਆਉਂਦੇ ਨੇ, ਜਿਨ੍ਹਾਂ ਦੇ ਵੱਲੋਂ ਤਿੰਨਾਂ ਥਾਵਾਂ ਤੇ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ। ਹਾਲਾਂਕਿ ਜਾਨੀ ਨੁਕਸਾਨ ਤੋਂ ਗਨੀਮਤ ਰਹੀ ਹੈ, ਪਰ ਇਸ ਦੌਰਾਨ ਵਪਾਰੀਆਂ ਦੇ ਵੱਲੋਂ ਮਾਨਸਾ ਬੰਦ ਦੀ ਕਾਲ ਦਿੱਤੀ ਗਈ ਹੈ। ਸੋ ਅੱਜ ਮਾਨਸਾ ਦੇ ਬਾਜ਼ਾਰ ਬੰਦ ਰਹਿਣਗੇ। ਬੀਤੇ ਦਿਨੀ ਸ਼ਹਿਰ ਦੇ ਵਿੱਚ ਤਿੰਨ ਵੱਖ-ਵੱਖ ਥਾਵਾਂ ਤੇ ਗੋਲੀਬਾਰੀ ਹੋਈ ਸੀ। ਵਪਾਰੀਆਂ ਨੂੰ ਤਿੰਨਾਂ ਥਾਵਾਂ ਤੇ ਨਿਸ਼ਾਨਾ ਬਣਾਇਆ ਗਿਆ ਸੀ। ਮੋਟਰਸਾਈਕਲ ਤੇ ਸਵਾਰ ਹੋ ਕੇ ਹਮਲਾਵਰ ਆਏ ਸਨ, ਜਿਨ੍ਹਾਂ ਦੇ ਵੱਲੋਂ ਵਪਾਰੀਆਂ ਤੇ ਗੋਲੀਬਾਰੀ ਕੀਤੀ ਗਈ ਹੈ। ਹਾਲਾਂਕਿ ਗਨੀਮਤ ਰਹਿੰਦੀ ਹੈ ਕਿ ਤਿੰਨਾਂ ਥਾਵਾਂ ਤੇ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ। ਵਪਾਰੀਆਂ ਦੇ ਵੱਲੋਂ ਇਸ ਸਭ ਸੰਬੰਧੀ ਪੁਲਿਸ ਨੂੰ ਸੂਚਨਾ ਦਿੱਤੀ ਗਈ। ਪੁਲਿਸ ਦਾ ਕਹਿਣਾ ਹੈ ਕਿ ਜਾਂਚ ਕੀਤੀ ਜਾ ਰਹੀ ਹੈ ਤੇ ਜਲਦ ਹੀ ਦੋਸ਼ੀਆਂ ਨੂੰ ਫੜ ਲਿਆ ਜਾਵੇਗਾ। ਅਜੇ ਤੱਕ ਕਿਸੇ ਵੀ ਦੋਸ਼ੀ ਦੀ ਗ੍ਰਿਫਤਾਰੀ ਨਹੀਂ ਹੋਈ। ਸੋ ਹੁਣ ਜਿਹੜੇ ਵੀ ਵਪਾਰੀ ਨੇ, ਉਹਨਾਂ ਦੇ ਵਿੱਚ ਸਹਿਮ ਦਾ ਮਾਹੌਲ ਹੈ ਤੇ ਅੱਜ ਮਾਨਸਾ ਦੇ ਵਿੱਚ ਵਪਾਰੀਆਂ ਦੇ ਵੱਲੋਂ ਮਾਨਸਾ ਬੰਦ ਦੀ ਕਾਲ ਦਿੱਤੀ ਗਈ ਹੈ। ਸੋ ਅੱਜ ਮਾਨਸਾ ਦੇ ਬਾਜ਼ਾਰ ਬੰਦ।
ਪੰਦਰਾਂ ਕੁ ਮਿੰਟ ਪਹਿਲਾਂ ਹੀ ਘਰੋਂ ਆਇਆ ਹੈਗਾ। ਘਰੋਂ ਆ ਕੇ ਮੈਂ ਇਸ ਕੁਰਸੀ ਦੇ ਉੱਤੇ ਬੈਠਾ ਸੀਗਾ ਤੇ ਜਸਟ ਜਦੋਂ ਬੈਠਾ ਮੈਂ ਆਪਦਾ ਕੰਮ ਕਰ ਰਿਹਾ ਸੀ, ਇੱਕਦਮ ਅਚਾਨਕ ਇਹਦੇ ਤੇ ਮੇਰੇ ਮਤਲਬ ਸ਼ੀਸ਼ੇ ਦੇ ਉੱਤੇ ਐਂ ਲੱਗਿਆ ਬਹੁਤ ਵੱਡਾ ਬਲਾਸਟ ਹੋ ਗਿਆ। ਪਰ ਮੈਨੂੰ ਐਂ ਲੱਗਿਆ ਵੀ ਜਿਵੇਂ ਕਿਸੇ ਨਾ ਕੋਈ ਰੋੜਾ ਰਾੜਾ ਆ ਕੇ ਸ਼ੀਸ਼ਾ ਫੁੱਟ ਗਿਆ ਹੁੰਦਾ ਹੈਗਾ। ਤੇ ਬਾਹਰ ਅਸੀਂ ਆ ਕੇ ਦੇਖਿਆ ਤਾਂ ਬਾਹਰ ਬੰਦੇ ਇਕੱਠੇ ਹੋ ਕੇ ਕਹਿੰਦੇ, ਯਾਰ ਗੋਲੀਆਂ ਚਲਾ ਕੇ ਗਏ ਨੇ। ਦੋ ਬੰਦੇ ਸੀਗੇ, ਹੈਲਮਟ ਉਹਨਾਂ ਦੇ ਪਾਏ ਹੋਏ ਸੀਗੇ, ਦੋ ਮੋਟਰਸਾਈਕਲ ਤੇ ਸੀਗੇ, ਬਿਨਾਂ ਨੰਬਰ ਪਲੇਟ ਵਾਲਾ ਮੋਟਰਸਾਈਕਲ ਸੀਗਾ। ਉਹ ਗੋਲੀਆਂ ਚਲਾ ਗਏ ਨੇ। ਉਹ ਗੋਲੀਆਂ ਦੋ ਸੈੱਲ ਵੀ ਬਾਹਰ ਪਏ ਨੇ ਜੀ, ਦੋਨੋਂ ਪਏ ਨੇ ਬਾਹਰ। ਪਰ ਮੈਨੂੰ ਨਹੀਂ ਪਤਾ ਉਹ ਬੰਦੇ ਕੌਣ ਸੀ ਤੇ ਕਿਵੇਂ ਸੀ। ਨਾ ਹੀ ਮੇਰਾ ਕੋਈ ਕਿਸੇ ਨਾਲ ਕੋਈ ਇਸ ਤਰ੍ਹਾਂ ਦਾ ਕੋਈ ਡਿਸਪਿਊਟ ਹੈ।
ਪਹਿਲਾਂ ਕੋਈ ਕਾਲ ਕੂਲ ਆਈ ਹੈ?
ਨਾ ਨਾ, ਮੈਨੂੰ ਕੋਈ ਕਾਲ ਨਹੀਂ ਹੈ ਇਸ ਤਰ੍ਹਾਂ ਦੀ ਕੋਈ ਵੀ, ਨਾ ਨਾ ਥ੍ਰੈਟ ਕੀਤਾ, ਨਾ ਕੁਛ ਨਹੀਂ, ਮੈਨੂੰ ਕੁਛ ਨਹੀਂ। ਮੈਂ ਜਸਟ ਦਸ ਮਿੰਟ ਪਹਿਲਾਂ ਹੀ ਮੈਂ ਘਰੋਂ ਆਇਆ ਗਾ ਹਜੇ ਸਿਰਫ।
ਘਟਨਾ ਹੈ, ਜਦੋਂ ਉਹ ਬੰਦਾ ਇੱਧਰ ਨੂੰ ਭੱਜ ਕੇ ਆ ਰਿਹਾ ਸੀਗਾ ਆਪਣੀ ਬਾਈਕ ਲੈ ਕੇ, ਤਾਂ ਉਹ ਸਾਡੇ ਇੱਥੇ ਬੰਦਿਆਂ ਦੀ ਬਾਈਕ ਦੇ ਵਿੱਚ ਵੱਜਿਆ। ਉਹਨੂੰ ਰੋਕਣ ਲਈ ਜਦੋਂ ਰੋਕਿਆ ਗਿਆ ਤਾਂ ਉਹਨੇ ਆਪਣੀ ਪਿਸਤੌਲ ਕੱਢ ਕੇ ਉਹਨਾਂ ਉੱਤੇ ਫਾਇਰਿੰਗ ਕਰਨ ਦੀ ਕੋਸ਼ਿਸ਼ ਕੀਤੀ। ਉਸ ਸਮੇਂ ਇੱਕ ਪੁਲਿਸ ਮੁਲਾਜ਼ਮ ਵੀ ਮੌਕੇ ਤੇ ਮੌਜੂਦ ਸੀ, ਬਜਾਏ ਕਿ ਉਹਨੂੰ ਰੋਕਣ ਦੇ ਦੁਕਾਨ ਦੇ ਅੰਦਰ ਜਾ ਕੇ ਉਹ ਭੱਜ ਗਿਆ। ਜੇ ਇਦਾਂ ਦੀਆਂ ਆਪਾਂ ਕਹਿ ਦਈਏ ਸਾਢੇ ਚਾਰ ਵਜੇ ਦਾ ਸਮਾਂ ਹੈਗਾ, ਸਾਢੇ ਚਾਰ ਵਜੇ ਜੇ ਆਪਾਂ ਦੇਖੀਏ ਮਾਨਸਾ ਸ਼ਹਿਰ ਦੇ ਵਿੱਚ ਜੇ ਇਦਾਂ ਦੀਆਂ ਵਾਰਦਾਤਾਂ ਹੋਣ ਲੱਗ ਗਈਆਂ ਤਾਂ ਅਸੀਂ ਕਿਵੇਂ ਵਪਾਰ ਵਰਗ ਨੂੰ ਆਪਾਂ ਕਵਾਂਗੇ ਵੀ ਉਹ ਸੇਫ ਹੈ?